ਆ ਦਿਖਾਈ ਮਾੜਾ ਜਾ ਆ ਦਿਖਾ ਦੇ ਇੱਥੋਂ ਲੈ ਕੇ ਉਹ ਤੱਕ ਦਿਖਾਈ ਕਰ ਉਹ ਤੱਕ ਦਿਖਾ ਦੇ ਐ ਨੂੰ ਤੁਰਿਆ ਤੁਰਿਆ ਐ ਨੂੰ ਦਿਖਾ ਦੇ ਉਹ ਤੱਕ ਸਾਰੇ ਫੂਕ ਤੇ ਲਾ ਕੇ ਅੱਗ ਇਹ ਲੋਕ ਇੰਨੀ ਘਟੀਆ ਕਰਤੂਤ ਦੇ ਮਾਲਕ ਆ ਇਹ ਨਹੀਂ ਸਮਝ ਸਕਦੇ ਇਹ ਨਹੀਂ ਇਸ ਗੱਲ ਨੂੰ ਕਦੇ ਸਮਝਣਗੇ ਫਿਰ ਜਦੋਂ ਇਹਨਾਂ ਦੇ ਕੁਦਰਤ ਵੱਲੋਂ ਬਾਹ ਪੈਂਦੀ ਹੈ ਨਾ ਫਿਰ ਇਹ ਚੀਕਾ ਮਾਰਦੇ ਆ ਸਾਡੀ ਗੜਿਆਂ ਨੇ ਫਸਲ ਮਾਰਤੀ ਸਾਡੇ 10 ਗੱਟੇ ਘਟ ਨਿਕਲੇ ਝਾੜ ਘਟ ਗਿਆ ਸਾਡਾ ਮੁੰਡਾ ਚੱਟੇ ਤੇ ਲੱਗ ਗਿਆ ਸਾਡਾ ਕੋਈ ਐਕਸੀਡੈਂਟ ਤੇ ਮਰ ਗਿਆ ਤੁਸੀਂ ਕਿੰਨੇ ਰੁੱਖਾਂ ਦੇ ਕਾਤਲੋਂ ਸੋਚਿਆ ਕਦੇ ਹਰ ਸਾਲ ਪੰਜਾਬ ਦੇ ਵਿੱਚ ਲੱਖਾਂ ਰੁੱਖਾਂ ਨੂੰ ਮਾਰ ਦਿੱਤਾ ਜਾਂਦਾ ਇਹਨਾਂ 'ਚ ਵੀ ਜਾਨ ਹੈ ਇਹ ਵੀ ਮਹਿਸੂਸ ਕਰਦੇ ਆ ਸੋਚਦੇ ਆ ਦਰਦ ਨੂੰ ਸਮਝਦੇ ਆ ਖੁਸ਼ੀ ਨੂੰ ਮਾਣਦੇ ਆ ਗਰਬਾਣੀ ਕਹਿੰਦੀ ਆ ਮੈਂ ਨਹੀਂ ਕਹਿੰਦਾ ਇਹ ਜੜ ਜੂਨੀ ਚਾਉਂਦੇ ਆ ਅੰਡਜ ਜੇਰਜ ਸਿੱਧਜ ਕਿੰਨੀ ਉਤਪਤ ਖਾਨ ਬਹੁਤ ਰਚਦੀ ਨਹੀਂ ਜਿੰਨੀ ਉਤਪਤੀ ਹੋਈ ਆ ਇਹਨਾਂ ਚੀਜ਼ਾਂ ਤੋਂ ਹੋਈ ਆ ਪੰਜਾਬ ਦੇ ਲੋਕੋ ਸਮਝੋ ਕੀ ਇੱਥੇ ਗੀੜੇ ਲਾ ਕੇ ਦੋ ਪਿੱਛੇ ਕਰਕੇ ਨਹੀਂ ਅੱਗ ਆਪਾਂ ਲਾ ਸਕਦੇ ਨਹੀਂ ਸਾਨੂੰ ਸਰਦਾ ਅਗਲਾਏ ਬਣਾ ਲਾ ਲਓ ਅੱਗ ਪਿੱਛੇ ਕਰਕੇ ਲਾ ਦਿਓ ਯਾਰ ਲੱਖਾਂ ਦਾ ਤੁਸੀਂ ਪੰਜਾਬ ਦੇ ਵਿੱਚ ਹਰ ਸਾਲ ਫੋਕਦੇ ਹੋ ਇਸੇ ਕਰਕੇ ਅੱਜ ਪੰਜਾਬੀ ਕੋ ਤੁਸੀਂ ਔਖੇ ਹੋ ਦੁਖੀ ਹੋ ਹਰ ਬੰਦਾ ਬਿਮਾਰ ਆ ਫਸਲਾਂ ਭਰੇ ਪਏ ਆ ਚੀਕਾਂ ਪੰਗਾਂ ਛੋਡੀਆਂ ਬਾਈ ਦੀਆਂ ਪਰ ਸੋਚੋ ਯਾਰ ਮੈਂ ਛੋਡੇ ਜਤਨਾ ਨੂੰ ਅਗਲਾ ਮੈਂ ਮੜੀ ਜੀ ਨੇੜੇ ਕਰਾਂ ਛੋਡੇ ਮੈਂ ਮੜਾ ਲਾ ਕੇ ਲੰਬੂ ਕੇ ਚੀਨਾ ਲਪੇਟ ਕੇ ਲੀਰ ਕੇ ਡੰਡੇ ਦੇ ਉੱਤੇ ਉੱਤੇ ਲਾ ਕੇ ਮੜਾ ਪ੍ਰਾਪਾ ਛੋਡੇ ਨੇੜੇ ਕਰਾਂ ਜਤਨਾ ਦੇ ਮਰਾਂਗੇ ਨਾ ਬੜਕੋਗੇ ਨਾ ਤੇ ਆ ਕੋਈ ਐਡੇ ਐਂ ਤਰ੍ਹਾਂ ਖੜੀ ਫੋਕ ਦੇ ਚਿੱਕਾ ਮਾਰੂ ਅੱਗ ਲੱਗਦੀ ਹੈ ਜਿਉਂਦੇ ਜਿਵੇਂ ਆਪਾਂ ਬੰਦੇ ਨੂੰ ਸਾੜਦੇ ਤੁਸੀਂ ਚੌਂਦੇ ਨੂੰ ਸਾੜਦੇ ਰੱਖ ਮੈਂ ਚਾਲ ਵੀ ਭੁਗਤੋਗੇ ਹੋਰ ਵੀ ਮੇਰੀ ਗੱਲ ਚੇਤੇ ਰੱਖ ਹਰ ਸਾਲ ਮੈਂ ਕਰਪਦਾ ਹਰ ਸਾਲ ਅਸੀਂ ਹਜ਼ਾਰਾਂ ਲੋਕ ਰੁੱਖ ਲਾਉਨੇ ਆ ਆ ਹੁਣ ਇੰਨੀ ਗਰਮੀ ਆ ਪਾਣੀ ਪਾਉਂਦੇ ਫਿਰਦੇ ਆ ਇਹ ਮਿੰਟ ਲਾ ਕੇ ਸੀਖ ਹੋ ਜਾਂਦੇ ਆ ਯਾਰ ਆਹ ਮਚਾਏ ਪਿਆ ਆ ਮੇਰੇ ਪਿੰਡ ਦੇ ਲੋਕਾਂ ਦੀ ਕਰਤੂਤਾ ਹੈ ਤੇ ਮੇਰੇ ਪਿੰਡ ਚ ਮਚਾਏ ਹੋਏ ਆ ਹਰ ਸਾਲ ਮੈਂ ਲਾਉਣਾ ਹੋਰਥੇ ਗਾਂਹਾਂ ਇੱਕ ਨੇ ਅੱਗ ਲਾਈ ਪਈ ਆ ਉਹ ਦਿਖਾ ਦੇ ਅੱਗ ਵੀ ਦਿਖਾ ਦੇ ਇੱਧਰੋਂ ਵੀ ਦਿਖਾ ਦੇ ਅੱਗ ਆ ਵੀ ਦਿਖਾ ਦੇ ਆ ਦਿਖਾ ਆ ਚੱਲੀ ਜਾਂਦੀ ਦਿਖਾ ਆ ਦੇਖੀ ਉਹ ਦੇਖ ਉਹ ਚਲਦੀ ਆ ਨਾ ਅੱਗ ਦੇਖੋ ਮੜਾ ਜਾ ਉਹ ਮੋਟਰ ਤੇ ਖੜੇ ਉਹ ਬੰਦੇ ਦੀ ਕਰਤੂਤ ਵੀ ਦੇਖ ਲੋ ਪਤਾ ਨੇ ਕਿਹੜੇ ਸੱਜਣ ਨੇ ਅੱਗ ਲਾਈ ਆ ਉਹ ਦੇਖ ਲੈ ਉਹ ਮੋਟਰ ਤੇ ਖੜੇ ਵੀ ਨੇ ਮੋਟਰ ਦੇ ਨੇੜੇ ਵੀ ਆ ਦੇ ਘੜਾਇ ਲਾ ਉਹ ਜਿੰਨੀਆਂ ਡੇਕਾਂ ਖੜੀਆਂ ਮੋਟਰ ਤੇ ਉਹ ਸਾਰੀਆਂ ਬਚਣਗੀਆਂ ਆ ਕੁਛ ਕਰਦੇ ਆ ਫਿਰ ਅਸੀਂ ਦੁਖੀਆਂ ਜੀ ਗੁਰਦੁਆਰੇ ਜਾਣਗੇ ਅਰਦਾਸਾਂ ਕਰਨਗੇ हे परमात्मा ਸੱਚੇ ਪਾਤਸ਼ਾਹ ਸਾਡੀਆਂ ਝੋਲੀਆਂ ਭਰ ਦੇ ਸਾਨੂੰ ਖੁਸ਼ੀਆਂ ਲਿਆ ਖੁਸ਼ੀਆਂ ਤੁਹਾਡੇ ਸਵਾਹ ਆਉਣੀਆਂ ਫਿਰ ਕੁਦਰਤ ਦਾ ਕਿੱਡਾ ਵੱਡਾ ਖਲਵਾੜ ਕਰ ਰਿਓਂ ਕਹਿੰਦੇ ਸੋਚਿਆ ਵੀ ਇਹ ਕਾਦਰੇ ਰੱਬ ਆ ਜਿਹੜਾ ਜਿਹਨੂੰ ਤੁਸੀਂ ਲੱਭਦੇ ਫਿਰਦੇ ਹੋ ਕਹਿੰਦੇ ਹੋਰ ਹੈ ਕੁਦਰਤ 'ਚ ਬਸਦਾ ਹੈ ਇਹ ਕਣ-ਕਣ 'ਚ ਬਸਦਾ ਹੈ ਇਹ ਦਰਖਤਾਂ 'ਚ ਬਸਦਾ ਹੈ ਇਹ ਬਨਾਸਪਤੀ 'ਚ ਬਸਦਾ ਹੈ ਇਹ ਜਿਹੜੇ ਤੁਸੀਂ ਹਜ਼ਾਰਾਂ ਅੰਡੇ ਫੂਕੇ ਆ ਟਡੀਆਂ ਦੇ ਬੱਚੇ ਫੂਕੇ ਆ ਕਿੰਨੇ ਕਣ ਮਚਾਏ ਆ ਇਹ ਉਹਨਾਂ 'ਚ ਬਸਦਾ ਹੈ ਸਮਝੋ ਸਮਝੋ ਨਹੀਂ ਹੋਰ ਵੀ ਔਕੇ ਹੋਗੇ ਮੇਰੀ ਗੱਲ ਚੇਤੇ ਰੱਖੋ ਸਮਝਜੋ ਗੱਲ ਕੋਈ ਫਰਕ ਨਹੀਂ ਪੈਂਦਾ ਜੇ ਦੋ ਗੇੜਿਆਂ ਨਾਲ ਕਿੰਨੇ ਕ ਫਰਕ ਆ ਜੇ 5 ਲੀਟਰ ਤੇਲ ਵੀ ਬਚਾ ਲਓ ਟਰੈਕਟਰ ਦੇ ਨਾਲ ਯਾਰ ਕੀ ਫਰਕ ਪੈਂਦਾ ਪਰ ਨਹੀਂ ਸੋਨ ਨੂੰ ਅਕਲ ਨਹੀਂ ਆਉਣੀ ਪੱਤਾ ਪਨਾ ਕੇ ਅਕਲ ਨਹੀਂ ਤੁਨੂੰ ਆਈ ਨੁਕਸਾਨ ਕਰਾਈ ਜਾਂਦੇ ਹੋ ਜਵਾਨੀ ਸਾਡੀ ਮਰੀ ਜਾਂਦੀ ਐ ਜਵਾਨ ਸਾਡੇ ਪੈਦਾ ਹੁਣ ਹਟ ਗਏ ਬੁਰਾ ਹਾਲਤ ਜੀਵ ਨਿਕਲੀ ਪੈ ਗੱਠ ਦੀ ਲੋਕਾਂ ਦੀ ਹਰ ਇੱਕ ਬੰਦਾ ਬਿਮਾਰ ਐ ਦਵਾਈਆਂ ਲੈ ਕੇ ਤੁਨੂੰ ਨੀਂਦ ਆਉਂਦੀ ਐ ਪਰ ਤੁਸੀਂ ਨਹੀਂ ਅਕਲ ਲੈ ਸਕਦੇ ਇਹ ਗਰਵਾਣੀ ਕਹਿੰਦੀ ਆ ਬੰਦਿਆ ਸਮਝ ਲੈ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਐਵੇਂ ਨਹੀਂ ਕਿਹਾ ਨਾ ਪਾਣੀ ਨੂੰ ਸੰਭਦੇ ਹੋ ਨਾ ਧਰਤੀ ਨੂੰ ਸੰਭਿਆ ਜਿਹੜੀ ਮਾਂ ਹੈ ਤੇ ਨਾ ਹਵਾ ਨੂੰ ਆਪਣੇ ਪਵਨ ਗੁਰੂ ਨੂੰ ਸੰਭ ਰਹੀ ਔਕੇ ਹੋਗੇ ਔਕੇ ਹੋਗੇ ਬੰਦ ਲਓ ਮੇਰੀ ਗੱਲ ਨੂੰ ਲੜ ਬੰਦ ਲਓ ਪੱਲੇ ਬੰਦ ਲਓ ਨਾ ਇਹ ਬੇਅਕਲ ਬੇ ਗਹਿਰਤ ਤੇ ਖੁਦਗਰਜ਼ ਲੋਕ ਬਣੋ ਆ ਦੇਖ ਲਓ ਆ ਫੁੱਕੇ ਵਿਆ ਦਿਖਾਉਣੇ ਤਾ ਆਓ ਦੇਖ ਲਓ ਚੱਕ ਦਾ ਕੰਮ ਉਧਰ ਵੀ